ਸੋਲਾਂ ਬਾਰਾਂ ਮੰਗਦੇ ਨੇ ਜੀ, ਇੱਥੇ ਮੰਜੀ ਪਾਉਂਦੇ ਨੇ।
ਖੁੱਡ ਦੇ ਵਿੱਚ ਦੀ ਗਿਆਰਾਂ ਖੁੱਡ ਨੱਪੀ ਏ।
ਅੱਛਾ।
ਇਹ ਆਹ ਖੁੱਡ ਆਦੇ ਮਨ ਨੱਪ ਕੇ ਬੈਠਾ ਆ, ਸਾਰੀਆਂ ਖੁੱਡਾਂ ਨੱਪੀਆਂ। ਇਹਨਾਂ ਬਿਜਲੀ ਇਹ ਸੱਪ ਆਹ ਹੈ, ਇਹ ਬਿਜਲੀ ਗਿਆ ਹੋਇਆ। ਬਹੁਤ ਮਾੜੀ ਗੱਲ ਹੋਈ ਹੈ ਵਿਚਾਰਾ ਨੂੰ।
ਹਾਂਜੀ, ਆਹ ਦੇਖ ਲਓ ਜੀ, ਜਿਹੜੀ ਗੱਲ ਤੁਸੀਂ ਪਹਿਲਾਂ ਕਹੀ ਹੈ ਤਾਂ ਪਰਿਵਾਰ ਦੀ ਯਾਰ ਮਦਦ। ਹੁਣ ਪਿੱਛੇ ਪਰਿਵਾਰ ਚ ਕੌਣ ਕੌਣ ਰਹਿ ਗਿਆ?
ਇੱਧਰ ਕਮਰਾ ਵੀ ਡਿੱਗ ਰਿਹਾ ਜੀ।
ਦਾਦਾ ਜੀ ਨੇ ਜੀ, ਦੋਏ ਲੰਗੜੇ ਨੇ ਜੀ, ਦੋਏ। ਪਿਓ ਪੁੱਤ ਤਾਂ ਕਲੀਅਰ ਨੇ ਜੀ।
ਅੱਛਾ, ਯਾਨੀ ਕਿ ਡਾਕਟਰਾਂ ਨੇ ਕਹਿਤਾ ਵੀ ਸੱਪ ਲੜਿਆ ਹੋਇਆ ਹੈ।
ਹਾਂ ਹਾਂਜੀ, ਉਹ ਕਲੀਅਰ ਨੇ।
ਕਲੀਅਰ ਨੇ।
ਤੇ ਉਹਦੀ ਮੁੰਡੇ ਦੀ ਜਿਹੜੀ ਘਰ ਦੀ ਹੈ, ਛੋਟੇ ਮੁੰਡੇ ਦੀ ਮੰਮੀ, ਉਹ ਵੀ ਐਡਮਿਟ ਹੈ ਉੱਥੇ ਜੀ।
ਹੂੰ ਹੂੰ ਕੁੜੀ ਵੀ ਕੁੜੀ ਵੀ ਢਿੱਲੀ ਆ।
ਉਹ ਤੇ ਵੀ ਸ਼ੱਕ ਹੈ ਜੀ। ਇੱਕ ਛੋਟੀ ਕੁੜੀ ਹੋਰ ਹੈ, ਉਹ ਤੇ ਵੀ ਐਂ ਸ਼ੱਕ ਹੈ ਜੀ।
ਕੁੜੀ ਕਿੰਨੇ ਕੁ ਸਾਲ ਦੀ ਹੈ?
ਉਹ ਹੈਗੀ ਛੇ ਸੱਤ ਸਾਲ ਦੀ ਜੀ ਉਹ ਵੀ।
ਛੇ ਸਾਲ, ਮੁੰਡੇ ਤੋਂ ਵੱਡੀ ਯਾਨੀ ਕਿ।
ਹਾਂ, ਮੁੰਡੇ ਤੋਂ ਵੱਡੀ ਜੀ।
ਉਹ ਵੀ ਡਾਊਨ ਤੀ।
ਉਹ ਵੀ ਡਾਊਨ ਹੈ ਜੀ, ਉਹਦੀ ਮੰਮੀ ਵੀ ਡਾਊਨ ਹੈ ਜੀ, ਉਹ ਵੀ ਐਡਮਿਟ ਨੇ ਜੀ ਸੰਗਰੂਰ।
ਪਰਿਵਾਰ।
ਹਾਂਜੀ, ਬੱਚੇ ਦੇ ਆਈ ਹੈ ਪਹਿਲਾਂ ਝੱਗ, ਉਸ ਤੋਂ ਬਾਅਦ ਅਸੀਂ ਬੱਚੇ ਨੂੰ ਸੰਭਾਲਣ ਲੱਗ ਗਏ, ਉਸ ਤੋਂ ਬਾਅਦ ਬੱਚੇ
ਅੱਛਾ।
ਅੱਜ ਜਗੂੜ ਕਹਿੰਦੇ ਆ ਜਿਹਨੂੰ ਆਪਾਂ ਜਗੂੜ ਝੱਗ ਕਹਿੰਦੇ ਆ, ਉਹੀ ਹੈ।
ਦੇ ਡੈਡੀ ਦੇ ਮੂੰਹ ਚੋਂ ਆ ਗਿਆ ਜੀ। ਉਸ ਤੋਂ ਬਾਅਦ ਫਿਰ ਬੱਚੇ ਦੇ ਡੈਡੀ ਦੇ ਮੂੰਹ ਚੋਂ ਝੱਗ ਆ ਗਿਆ ਸੀ, ਉਹਦਾ ਦਾਹ ਸੰਸਕਾਰ ਕਰਕੇ ਆਏ ਆ ਤੇ ਉਹਦਾ ਡੈਡੀ ਪੈ ਗਿਆ ਜੀ ਫਿਰ ਰਾਣਾ ਜੀ।
ਠੀਕ ਹੈ।
ਫਿਰ ਉਹਨੂੰ ਰਾਣੇ ਨੂੰ ਲੈ ਗਏ ਆ ਸੰਗਰੂਰ, ਉੱਥੇ ਜਾਂਦੇ ਨੂੰ ਉਹ ਡਾਕਟਰਾਂ ਨੇ ਕਹਿਤਾ ਵੀ ਡੈਡ ਕਰਾ ਦਿੱਤਾ ਜੀ।
ਫਿਰ ਮਾਂ।
ਫਿਰ ਉਸ ਤੋਂ ਬਾਅਦ ਘਰੇ ਆਏ ਆ ਤੇ ਉਹਦੀ ਮੰਮੀ ਦੇ ਮੂੰਹ ਚੋਂ ਡੱਗ ਝੱਗ ਆਉਣ ਲੱਗ ਗਿਆ ਜੀ। ਫਿਰ ਇੱਕ ਛੋਟੀ ਗੁੜੀਆ ਹੈ, ਉਹ ਵੀ ਲਾ ਲਓ ਐਡਮਿਟ ਨਾਲ ਹੀ ਹੈ ਜੀ।
ਅੱਛਾ।
ਸਾਨੂੰ ਉਹ ਤੇ ਵੀ ਸ਼ੱਕ ਹੈ ਵੀ ਸ਼ਾਇਦ ਉਹਦੇ ਵੀ ਮੂੰਹ ਲਾਇਆ।
ਸਾਰੇ ਬੱਚੇ ਪਾਏ ਹੋਣਗੇ ਨਾ ਬੈੱਡਾਂ ਤੇ, ਸਾਰੇ ਇਕੱਠੇ, ਇਹ ਇਕੱਠਿਆਂ ਨੂੰ ਸੱਪ ਨੇ ਖਾਧਾ।
ਠੀਕ ਹੈ। ਠੀਕ ਹੈ।
ਕੱਲੇ ਕੱਲੇ ਨੂੰ ਸੱਪ ਆ, ਇਹ ਕੱਲੇ ਕੱਲੇ ਨੂੰ ਲੜਿਆ ਸੁੱਤੇ ਪਏ ਨੂੰ।
ਤੇ ਇਹ ਤੁਸੀਂ ਦੱਸਦੇ ਹੋ ਵੀ ਛੱਤ ਤੋਂ ਡਿੱਗਿਆ?
ਹਾਂਜੀ, ਛੱਤ ਤੇ ਚੜ੍ਹ ਕੇ ਨਾ ਸਿੱਧਾ ਬੈੱਡਾਂ ਤੇ ਸਿੱਧਾ ਬੈੱਡਾਂ ਤੇ ਆਇਆ ਜੀ।
ਉਹ ਆਪ ਦੱਸਦੇ ਨੇ ਵੀ ਛੱਤ 'ਤੇ।
ਅੱਛਾ।
ਬੈੱਡਾਂ ਤੇ ਚਾਰੇ ਪਿਓ ਪੁੱਤ ਸੁੱਤੇ ਨੇ।
ਡਿੱਗ ਸਕਦਾ ਸੱਪ, ਛੱਤ ਤੋਂ ਵੀ ਡਿੱਗ ਸਕਦਾ, ਪੱਕੀ ਗੱਲ ਹੈ, ਡਿੱਗ ਸਕਦਾ ਉੱਤੋਂ ਸੱਪ।
ਅੱਛਾ।
ਨੂੰ ਬੋਲ ਲਿਆ ਵੀ ਚਿੱਤ ਕੌਡੀਆ, ਇਹ ਪਦਮ ਤੇ ਖੜੱਪੇ ਸੱਪ ਦੀ ਜਿਣਸ ਚੋਂ ਹੁੰਦਾ।
ਖਤਰਨਾਕ ਹੁੰਦਾ ਹੈ?
ਬਹੁਤ ਹੀ ਜ਼ਹਿਰੀਲਾ ਸੱਪ, ਬਹੁਤ ਹੀ। ਜਿੰਨਿਆਂ ਨੂੰ ਇਹ ਸੱਪ ਨੇ ਇਹਨੇ ਗੇੜਾ ਦੇ ਦੇ ਕੇ ਵੱਢਿਆ, ਗੇੜਾ ਦੇ ਦੇ ਕੇ ਖਾਧਾ ਸਾਰਿਆਂ ਨੂੰ ਇਹਨੂੰ।
ਅੱਛਾ।
ਕਿਉਂ ਸੁੱਤੇ ਪਏ ਸੀ, ਨੀਂਦ 'ਚ ਨਹੀਂ ਪਤਾ ਲੱਗਿਆ ਤੁਹਾਨੂੰ ਵੀ ਕੀ ਚੀਜ਼ ਵੱਢ ਰਹੀ ਹੈ, ਕੀ ਨਹੀਂ ਵੱਢ ਰਹੀ। ਸੁੱਤਿਆ ਤੇ ਮਰਿਆ ਬੰਦਾ ਇੱਕ ਬਰਾਬਰ ਗਾ।
ਠੀਕ ਹੈ।
ਗੇੜਾ ਦੇ ਦੇ ਕੇ ਇਹਨੂੰ ਕੱਲੇ ਕੱਲੇ ਨੂੰ ਸੱਪ ਨੇ ਇਹਨਾਂ ਨੂੰ ਖਾਧਾ ਇਸਨੇ।
ਤੇ ਜਿਹੜੇ ਤੇ ਦੰਦ ਹੁੰਦੇ ਨੇ, ਜਿਵੇਂ ਦੂਏ ਸੱਪ ਆਪਾਂ ਦੇਖਦੇ ਆ, ਕੋਬਰਾ ਜਾਂ ਹੋਰ, ਓਡੇ ਓਡੇ ਹੁੰਦੇ ਨੇ ਕਿ ਛੋਟੇ ਹੁੰਦੇ ਨੇ?
ਨਹੀਂ, ਵੱਡੇ ਸੱਪ ਦੇ ਵੱਡੇ ਦੰਦ ਨੇ। ਜਿਹੜਾ ਇਹ ਛੋਟਾ ਕ ਸੱਪ ਹੈ ਨਾ, ਐਡਾ ਕ ਤੇ ਇੰਨਾ ਕ, ਇਹਦੇ ਵੀ ਦੰਦ ਤਾਂ ਪੂਰੇ ਹੀ ਨਾ, ਦੰਦ ਪੂਰੇ ਹੀ ਨਾ।
ਹੂੰ। ਠੀਕ ਹੈ।
ਜੈ ਜ਼ਹਿਰੀਲਾ ਬਹੁਤ ਹੁੰਦਾ ਇਹ।
ਠੀਕ ਹੈ ਜੀ।
ਹਾਂ, ਬਹੁਤ ਜ਼ਹਿਰੀਲਾ ਸੱਪ ਇਹ।
ਨਾ ਐਨ ਆਰ ਆਈ ਜੁੜੇ ਹੋਏ ਨੇ ਬਾਹਰਲੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਇਹ ਪਰਿਵਾਰ ਦਾ ਇੱਕ ਰੂਮ ਪਲੱਸ ਬਾਥਰੂਮ ਜੋ ਜ਼ਰੂਰੀ ਆ ਅੱਜ ਦੇ ਟਾਈਮ, ਇਹ ਚੀਜ਼ਾਂ ਬਣਾਈਆਂ ਜਾਣ। ਬਹੁਤੀ ਜੇ ਇੱਟਾਂ ਪਈਆਂ ਨੇ, ਸਵਾ ਲੱਖ ਰੁਪਈਆ ਡੂ- ਡੂਢ ਦੇ ਵਿੱਚ ਸਰ ਜੂਗਾ ਮੇਰੇ ਹਿਸਾਬ ਨਾਲ ਲੈਂਟਰ ਪਾਤੇ। ਇਹਦਾ ਇੰਨੀ ਦਾ ਐਨ ਆਰ ਆਈ ਪਰ ਹੈਲਪ ਦਰਦਨ ਬਾਤੀ ਪਿੰਡ ਦਰਦੂ ਬਾਤੀ ਸਰਤਾਰਾ ਦਰਦਨ। ਧੰਨਵਾਦ।